ਅਕਸਰ ਭਰਾਵਾਂ ਦੀ ਲੜਾਈ ਕਿਉਂ ਹੁੰਦੀ ਹੈ? ਕੀ ਔਰਤਾਂ ਹੀ ਭਰਾਵਾਂ ਦੀ ਲੜਾਈ ਦਾ ਕਾਰਨ ਬਣਦਾ ਹੈ? ਕਿ ਜੋ ਭਰਾ ਬਚਪਨ ਦੇ ਵਿੱਚ ਇਕੱਠੇ ਖੇਡੇ ਹੁੰਦੇ ਨੇ, ਇੱਕੋ ਵਿਹੜੇ ਵਿੱਚ ਖਾਂਦੇ ਨੇ, ਪੀਂਦੇ ਨੇ, ਵੱਡੇ ਹੁੰਦੇ ਨੇ, ਆਪਣੀ ਸਕੂਲ ਦੀ ਪੜ੍ਹਾਈ ਕਰਦੇ ਨੇ, ਅਕਸਰ ਵਿਆਹ ਤੋਂ ਬਾਅਦ ਐਵੇਂ ਦੀ ਕੀ ਚੀਜ਼ ਹੋ ਜਾਂਦੀ ਹੈ ਕਿ ਉਹ ਭਰਾ ਇੱਕ ਦੂਜੇ ਦੇ ਜਾਨੀ ਦੁਸ਼ਮਣ ਵੀ ਬਣ ਜਾਂਦੇ ਨੇ? ਸਾਰੇ ਇੰਦਿਆਂ ਦੀ ਗੱਲ ਨਹੀਂ ਕਰਦੇ, ਕੁਛ ਦੇ ਵਿੱਚ ਪਰਿਵਾਰਾਂ ਦੇ ਵਿੱਚ ਇਹ ਵੇਖਿਆ ਗਿਆ ਕਿ ਭਰਾ ਹੀ ਭਰਾ ਨੂੰ ਮਾਰਨ ਤੱਕ ਚਲੇ ਜਾਂਦੇ ਨੇ। ਇਹਦਾ ਕਾਰਨ ਕੀ ਹੁੰਦਾ ਹੈ? ਕਿਉਂ ਭਰਾ ਹੀ ਭਰਾ ਦੇ ਦੁਸ਼ਮਣ ਬਣ ਜਾਂਦੇ ਨੇ? ਸੋ ਸਤਿ ਸ਼੍ਰੀ ਅਕਾਲ, ਮੈਂ ਦੀਪ, ਤੁਸੀਂ ਵੇਖ ਰਹੇ ਹੋ Motivational with Deep. ਅੱਜ ਆਪਾਂ ਇੱਕ ਨਵਾਂ ਟੌਪਿਕ ਲੈ ਕੇ ਆਏ ਹਾਂ, ਭਰਾਵਾਂ ਦੀ ਲੜਾਈ ਦਾ ਅਸਲ ਕਾਰਨ। ਜੋ ਲੋਕ ਇਹ ਸਮਝਦੇ ਨੇ ਕਿ ਭਰਾਵਾਂ ਦੀ ਅਸਲ ਲੜਾਈ ਦਾ ਕਾਰਨ ਵਿਆਹ ਤੋਂ ਬਾਅਦ ਔਰਤਾਂ ਹੁੰਦੀਆਂ ਨੇ, ਤਾਂ ਉਹ ਵੀਰ ਜਾਂ ਭੈਣਾਂ ਜੋ ਵੀ ਇਹ ਚੀਜ਼ ਸੋਚਦੀਆਂ, ਇਸ ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ ਤੇ ਉਹਨਾਂ ਦੀ ਇੱਕ ਸੋਚ ਜ਼ਰੂਰ ਬਦਲੂਗੀ। ਸਭ ਤੋਂ ਪਹਿਲਾਂ ਜੀ ਵੇਖੋ ਜੀ, ਕੋਈ ਵੀ ਜਿਹੜੀ ਕੁੜੀ ਹੈ ਵਿਆਹ ਤੋਂ ਬਾਅਦ ਕੋਈ ਵੀ ਨਹੀਂ ਚਾਹੁੰਦੀ ਹੁੰਦੀ ਕਿ ਜਿੱਥੇ ਮੈਂ ਵਿਆਹ ਕੇ ਜਾਣਾ ਵਾ ਕਿ ਮੈਂ ਉਹਨਾਂ ਨੂੰ ਜਾ ਕੇ ਤੋੜ ਕੇ ਉਹਨਾਂ ਦੇ ਪਰਿਵਾਰ ਨੂੰ ਰੱਖ ਦੇਣਾ। ਨਹੀਂ ਜੀ, ਜਦੋਂ ਵੀ ਕੋਈ ਕੁੜੀ ਵਿਆਹ ਕੇ ਦੂਸਰੇ ਘਰ ਦੇ ਵਿੱਚ ਜਾਂਦੀ, ਉਹ ਹਮੇਸ਼ਾ ਇਹੀ ਸੋਚਦੀ ਕਿ ਮੈਂ ਸਾਰਿਆਂ ਨੂੰ ਮਿਲਾ ਕੇ ਹੀ ਰੱਖਣਾ, ਇੱਕ ਰੱਖਣਾ ਹੈ। ਪਰ ਕਈ ਕਹਿੰਦੇ ਨੇ ਕਿ ਵਿਆਹ ਤੋਂ ਬਾਅਦ ਕੁਛ ਡਿਸੀਜ਼ਨ ਹੀ ਐਵੇਂ ਦੇ ਹੁੰਦੇ ਨੇ, ਕੁਛ ਹਾਲਾਤ ਐਵੇਂ ਦੇ ਬਣ ਜਾਂਦੇ ਨੇ ਕਿ ਉਹਨਾਂ ਨੂੰ ਕਈ ਵਾਰ ਨਾ ਚਾਹੁੰਦੇ ਹੋਏ ਵੀ ਉਹ ਫੈਸਲੇ ਕਰਨੇ ਪੈਂਦੇ ਨੇ ਜੋ ਸਹੀ ਹੁੰਦੇ ਨੇ, ਪਰ ਜਿਨ੍ਹਾਂ ਨੂੰ ਉਹਨਾਂ ਦੇ ਫੈਮਿਲੀ ਮੈਂਬਰ ਜਾਂ ਘਰ ਦੇ ਵੱਡੇ ਨਹੀਂ ਸਮਝ ਸਕਦੇ। ਸਭ ਤੋਂ ਪਹਿਲਾਂ ਵੇਖੋ, ਮੈਂ ਕੁਛ ਪੁਆਇੰਟ ਵੀ ਨੋਟ ਕੀਤੇ ਨੇ, ਇਹਨਾਂ ਪੁਆਇੰਟ ਤੋਂ ਵੱਖਰਾ ਵੀ ਕੁਛ ਨਾ ਕੁਛ ਨਾਲ ਤੁਹਾਨੂੰ ਡਿਸਕਸ ਕਰਦੇ ਜਾਵਾਂਗੇ ਆਪਾਂ ਅਲੱਗ ਇਹਨਾਂ ਚੀਜ਼ਾਂ ਤੋਂ, ਜੋ ਚੀਜ਼ ਤੁਹਾਡੀ ਲਾਈਫ ਦੇ ਵਿੱਚ ਬੜੇ ਹੀ ਕੰਮ ਆਉਣਗੀਆਂ। ਸਭ ਤੋਂ ਪਹਿਲਾਂ ਮੈਨੂੰ ਐਵੇਂ ਲੱਗਦਾ ਹੁੰਦਾ ਕਿ ਸਭ ਤੋਂ ਪਹਿਲਾਂ ਨਾ ਕੋਈ ਵੀ ਔਰਤ ਘਰ ਬਰਬਾਦ ਨਹੀਂ ਕਰਦੀ, ਜਾਂ ਸਾਰੀਆਂ ਦੀ ਨਹੀਂ ਗੱਲ ਕਰਦੀ, ਕੁਛ ਹੁੰਦੇ ਵੀ ਨੇ, ਕੁਛ ਔਰਤਾਂ ਹੁੰਦੀਆਂ ਵੀ ਨੇ ਜੋ ਸਿਰਫ ਆਪਣੀ ਪਲੈਨਿੰਗ ਹੀ ਕਰਦੀਆਂ ਰਹਿੰਦੀਆਂ ਨੇ ਕਿ ਆਹ ਚੀਜ਼ ਐਵੇਂ ਕਰਨੀ, ਆਹ ਚੀਜ਼ ਐਵੇਂ ਕਰਨੀ ਹੈ, ਤਾਂ ਅਕਸਰ ਨਤੀਜਾ ਇਹ ਹੁੰਦਾ ਕਿ ਉਹ ਸਾਰਾ ਪਰਿਵਾਰ ਟੁੱਟ ਕੇ ਬੈਠ ਜਾਂਦਾ ਵਾ। ਅਤੇ ਸਾਰੀਆਂ ਦੀ ਗੱਲ ਨਹੀਂ ਕਰਦੀ, ਪਰ ਮੈਨੂੰ ਐਵੇਂ ਜ਼ਿਆਦਾ ਮੇਰੀ ਸੋਚ ਹੈ, ਬਾਕੀ ਤੁਸੀਂ ਆਪਣੀ ਦੱਸ ਸਕਦੇ ਜੇ ਤੁਹਾਨੂੰ ਕਿਵੇਂ ਲੱਗਦਾ ਵਾ। ਮੈਨੂੰ ਐਵੇਂ ਲੱਗਦਾ ਕਿ ਮਾਤਾ ਪਿਤਾ ਦਾ ਗਲਤ ਫੈਸਲਾ ਹੀ ਬੱਚਿਆਂ ਨੂੰ ਸਭ ਤੋਂ ਪਹਿਲਾਂ ਤੋੜਨ ਦਾ ਕਾਰਨ ਬਣਦਾ ਹੈ। ਵੇਖੋ, ਤੁਹਾਨੂੰ ਪਤਾ ਕਿ ਜੇ ਤੁਹਾਡੇ ਦੋ ਬੱਚੇ ਨੇ ਜਾਂ ਤਿੰਨ ਬੱਚੇ ਨੇ, ਚਾਰ ਬੱਚੇ ਨੇ, ਤੁਹਾਡੇ ਜਿੰਨੇ ਵੀ ਬੱਚੇ ਨੇ, ਤੁਸੀਂ ਉਹਨਾਂ ਲਈ ਸੇਮ ਚੀਜ਼ ਬਰਾਬਰ ਕਰੋ। ਤੁਸੀਂ ਇੱਕ ਬੱਚੇ ਨਾਲ ਲਗਾਵ ਜ਼ਿਆਦਾ ਰੱਖੋਗੇ, ਦੂਜਿਆਂ ਅਤੇ ਦੂਜੇ ਦੋ ਬੱਚਿਆਂ ਨਾਲ ਲਗਾਵ ਘੱਟ ਰੱਖੋਗੇ, ਤਾਂ ਉਹਦਾ ਡਿਸੀਜ਼ਨ ਇਹੀ ਹੋਣਾ ਵਾ ਕਿ ਉਹਨਾਂ ਦੇ ਵਿੱਚ ਆਪਸੀ ਦੁਸ਼ਮਣੀ ਪੈ ਜਾਣੀ ਹੈ। ਸਭ ਤੋਂ ਵੱਡਾ ਬੱਚਿਆਂ ਦੇ ਵਿੱਚ ਲੜਾਈ ਦਾ ਕਾਰਨ ਉਹਨਾਂ ਦੇ ਮਾਂ ਬਾਪ ਬਣਦੇ ਨੇ, ਜੋ ਸਹੀ ਸਮੇਂ 'ਤੇ ਸਹੀ ਫੈਸਲਾ ਨਹੀਂ ਲੈ ਸਕਦੇ ਹੁੰਦੇ। ਦੂਜੀ ਗੱਲ ਹੁੰਦੀ ਮਾਤਾ ਪਿਤਾ ਦੀ ਸਮਝ ਘੱਟ ਹੁੰਦੀ, ਉਹ ਹਮੇਸ਼ਾ ਇਹੀ ਸੋਚਦੇ ਰਹਿੰਦੇ ਨੇ ਕਿ ਮੇਰੇ ਬੱਚੇ ਅਜੇ ਛੋਟੇ ਨੇ, ਬੱਚੇ ਨੇ, ਬੱਚੇ ਨੇ। ਤੁਸੀਂ ਥੋੜ੍ਹਾ ਜਿਹਾ ਇਸ ਚੀਜ਼ ਨੂੰ ਸਮਝਣਾ ਚਾਹੀਦਾ ਕਿ ਬੱਚੇ ਹੁਣ ਵੱਡੇ ਹੋ ਗਏ ਨੇ, ਉਹਨਾਂ ਦੀ ਆਪਣੀ ਲਾਈਫ ਸੈੱਟ ਹੈ। ਤੁਸੀਂ ਆਪਣਾ ਫਰਜ਼ ਸਹੀ ਤਰੀਕੇ ਨਾਲ ਨਿਭਾਓ ਅਤੇ ਬੱਚੇ ਵੀ ਤੁਹਾਡਾ ਨਾਲ ਫਰਜ਼ ਸਹੀ ਤਰੀਕੇ ਨਾਲ ਜ਼ਰੂਰ ਨਿਭਾਉਣਗੇ।
ਨੰਬਰ ਥ੍ਰੀ ਆਉਂਦਾ ਕਿਸੇ ਇੱਕ ਬੱਚੇ ਨਾਲ ਲਗਾਵ। ਅਕਸਰ ਅੱਜ ਕੱਲ੍ਹ ਵੇਖਿਆ ਗਿਆ ਕਿ ਜਿੱਥੇ ਚਾਰ ਪੰਜ ਬੱਚੇ ਹੁੰਦੇ ਨੇ ਪੇਰੈਂਟਸ ਦੇ, ਉੱਥੇ ਪੇਰੈਂਟਸ ਇੱਕ ਬੱਚੇ ਨਾਲ ਲਗਾਵ ਜ਼ਿਆਦਾ ਰੱਖਦੇ ਨੇ ਔਰ ਦੂਸਰੇ ਬੱਚੇ ਨੂੰ ਅੱਖਾਂ ਤੋਂ ਓਹਲੇ ਕਰਦੇ ਰਹਿੰਦੇ ਨੇ। ਇੱਕ ਬੱਚੇ ਦੇ ਲਈ ਉਹ ਚੁੱਪ ਵਰਤ ਜਾਂਦੇ ਨੇ ਤੇ ਦੂਜੇ ਬੱਚੇ ਲਈ ਉਹ ਆਵਾਜ਼ ਉਠਾਉਂਦੇ ਨੇ। ਇਹ ਕਾਰਨ ਸਭ ਤੋਂ ਵੱਡੇ, ਮੈਂ ਨਿੱਕੇ ਨਿੱਕੇ ਕਈ ਘਰ ਵੇਖੇ ਨੇ ਐਵੇਂ ਦੇ, ਜੋ ਸਭ ਤੋਂ ਵੱਡੇ ਟੁੱਟਣ ਦਾ ਕਾਰਨ ਬਣ ਕਾਰਨ ਬਣ ਜਾਂਦੇ ਨੇ। ਹੱਸਦੇ ਵਸਦੇ ਪਰਿਵਾਰ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਟੁੱਟਣ ਦਾ ਕਾਰਨ ਬਣਦੇ ਨੇ। ਨੰਬਰ ਫੋਰ ਹੈਗਾ ਜੀ ਗਲਤ ਨਿਆਂ ਕਰਨਾ। ਉਹ ਪੇਰੈਂਟਸ ਜੋ ਸਹੀ ਨਿਆਂ ਹੀ ਨਹੀਂ ਕਰ ਪਾਉਂਦੇ। ਆਪਣੇ ਬੱਚਿਆਂ ਦੇ ਲਈ ਸਹੀ ਡਿਸੀਜ਼ਨ ਲਓ, ਉਸ ਸਮੇਂ ਲਓ ਜਿਸ ਸਮੇਂ ਲੋੜ ਏ। ਤੁਹਾਡੇ ਉਹ ਡਿਸੀਜ਼ਨ ਲਏ ਦਾ ਕੋਈ ਫਾਇਦਾ ਨਹੀਂ ਹੁੰਦਾ ਜਦੋਂ ਟਾਈਮ ਲੰਘ ਜਾਂਦਾ ਵਾ, ਬੱਚੇ ਇੱਕ ਦੂਜੇ ਦੇ ਦੁਸ਼ਮਣ ਬਣ ਜਾਂਦੇ ਨੇ, ਤੁਸੀਂ ਫਿਰ ਉਹ ਡਿਸੀਜ਼ਨ ਲੈਂਦੇ ਹੋ ਕਿ ਆਹ ਚੀਜ਼ ਤੇਰੀ, ਆਹ ਚੀਜ਼ ਤੇਰੀ, ਆਹ ਚੀਜ਼ ਤੇਰੀ। ਨਹੀਂ, ਡਿਸੀਜ਼ਨ ਉਦੋਂ ਲਓ ਜਦੋਂ ਲੋੜ ਏ। ਜੇ ਤੁਸੀਂ ਬੱਚਿਆਂ ਲਈ ਸਹੀ ਕਰੋਗੇ ਤਾਂ ਬੱਚੇ ਵੀ ਤੁਹਾਨੂੰ ਫੁੱਲ ਅੱਗੋਂ ਰਿਸਪੈਕਟ ਔਰ ਸਪੋਰਟ ਜ਼ਰੂਰ ਮਿਲੂਗੀ। ਪਰ ਜਦੋਂ ਤੁਸੀਂ ਇੱਕ ਗਲਤ ਫੈਸਲਾ ਕਰ ਦਿੰਦੇ ਹੋ, ਭਾਵੇਂ ਤੁਹਾਡੇ ਦਿਲ ਦੇ ਵਿੱਚ ਕਿਸੇ ਲਈ ਕੁਛ ਵੀ ਨਹੀਂ ਹੈ, ਤੁਸੀਂ ਆਪਣੇ ਬੱਚਿਆਂ ਨੂੰ ਬਰਾਬਰ ਪਿਆਰ ਕਰਦੇ ਹੋ, ਪਰ ਤੁਹਾਡੇ ਫੈਸਲੇ ਹੀ ਤੁਹਾਡੇ ਪਿਆਰ ਨੂੰ ਦਰਸਾਉਣਗੇ ਕਿ ਤੁਸੀਂ ਫੈਸਲਾ ਕਿਸ ਤਰੀਕੇ ਦਾ ਕਰਨ ਦੇ ਹੋ। ਤੇ ਇਸ ਲਈ ਔਰਤਾਂ ਔਰਤਾਂ ਦੇ ਦੁਸ਼ਮਣ ਮੰਨਿਆ ਹੁੰਦੀਆਂ ਨੇ, ਪਰ ਔਰਤਾਂ ਆ ਕੇ ਘਰ ਨਹੀਂ ਤੁੜਵਾਉਂਦੀਆਂ, ਮਾਂ-ਬਾਪ ਦੇ ਗਲਤ ਡਿਸੀਜ਼ਨ ਘਰ ਨੂੰ ਤੁੜਵਾਉਂਦੇ ਨੇ। ਸੋ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਧੰਨਵਾਦ।